ਭਗਤ ਫਰੀਦ ਸਾਹਿਬ ਇੱਕ ਵਾਰ ਨਾ ਨਦੀ ਦੇ ਕਿਨਾਰੇ ਕਿਨਾਰੇ ਤੇ ਤੁਰੇ ਜਾਂਦੇ ਨੇ। ਕਿਨਾਰੇ ਤੇ ਤੁਰੇ ਜਾਂਦਿਆਂ ਨੂੰ ਦੋ ਮਨੁੱਖ ਮਿਲ ਪਏ। ਭਗਤ ਜੀ ਨੇ ਦੇਖਿਆ ਵੀ ਇੱਕ ਦੱਬ ਨੂੰ ਵੱਢ ਰਿਹਾ ਸੀ ਤੇ ਇੱਕ ਦੱਬ ਨੂੰ ਰਸਤੇ ਤੇ ਖਿਲਾਰ ਰਿਹਾ ਸੀ। ਭਗਤ ਜੀ ਕਹਿਣ ਲੱਗੇ, ਭਲਿਓ, ਇਹ ਕੀ ਕਰਦੇ ਹੋ? ਕਹਿਣ ਲੱਗੇ, ਜੀ ਇਹ ਤੋਂ ਸਫਾ ਬੁਣਨਾ ਹੈ। ਸਫਾ ਜਿਹੜਾ ਮਸੀਤ 'ਚ ਵਿਛਾਇਆ ਜਾਂਦਾ ਸੀ ਉਸ ਵੇਲੇ, ਜਿਵੇਂ ਹੁਣ ਅਸੀਂ ਦਰੀਆਂ ਤੇ ਮੈਟ ਵਿਛਾ ਕੇ ਬੈਠਦੇ ਹਾਂ ਗੁਰੂ ਦਰਬਾਰ 'ਚ, ਸਾਂਝੀਆਂ ਥਾਵਾਂ ਤੇ ਦੱਬ ਦੇ ਸਫੇ ਬੁਣ ਕੇ ਵਿਛਾਏ ਜਾਂਦੇ ਸਨ। ਕਹਿਣ ਲੱਗੇ, ਜੀ ਸਫਾ ਵਿਛਾਵਾਂਗੇ ਇਹਦੇ ਤੇ, ਇਹਦਾ ਬੁਣ ਕੇ ਸਫਾ ਵਿਛਾਵਾਂਗੇ। ਕਹਿਣ ਲੱਗੇ, ਫਿਰ ਬੁਣ ਲਓ ਸਫਾ, ਕਿਉਂ ਨਹੀਂ ਬੁਣਦੇ? ਕਹਿਣ ਲੱਗੇ, ਜੀ ਜੇ ਹੁਣ ਸਫਾ ਬੁਣਾਂਗੇ ਨਾ ਤਾਂ ਜਿਹੜੀ ਦੱਬ ਹੈ ਇਹ ਅਜੇ ਗਿੱਲੀ ਹੈ ਤੇ ਇਹ 'ਚ ਆਕੜ ਬਹੁਤ ਹੈ, ਕਰੜੀ ਹੈਗੀ। ਜਦੋਂ ਡੱਕਾ ਮੋੜਨ ਦਾ ਯਤਨ ਕਰਾਂਗੇ ਡੱਕਾ ਬਾਰ-ਬਾਰ ਟੁੱਟੇਗਾ, ਤੇ ਜਦੋਂ ਬਾਰ-ਬਾਰ ਡੱਕਾ ਟੁੱਟੇਗਾ ਤੇ ਫਿਰ ਬੁਣਤੀ ਕਿੱਦਾਂ ਪਏਗੀ, ਬੁਣਤੀ ਸਹੀ ਨਹੀਂ ਹੋਏਗੀ। ਕਹਿਣ ਲੱਗੇ, ਫਿਰ ਰਸਤੇ ਤੇ ਕਿਉਂ ਖਿਲਾਰਦੇ ਹੋ? ਕਹਿੰਦੇ, ਰਸਤੇ ਤੇ ਖਿਲਾਰ ਰਹੇ ਹਾਂ ਵੀ ਇਹਦੀ ਆਕੜ ਭੰਨੀ ਜਾਏ। ਆਖੋ ਸਤਨਾਮ ਸ਼੍ਰੀ। ਲੋਕੀ ਲੰਘਣਗੇ, ਰੱਥ ਲੰਘਣਗੇ, ਬੱਗੀਆਂ ਲੰਘਣਗੀਆਂ, ਤਾਂ ਹੌਲੀ ਹੌਲੀ ਲਤੜ ਹੋ ਕੇ ਇਹਦੀ ਆਕੜ ਭੰਨੀ ਜਾਏਗੀ। ਤੇ ਜਦੋਂ ਆਕੜ ਭੰਨੀ ਗਈ ਤੇ ਫਿਰ ਸਫਾ ਬੁਣਨਾ ਸੌਖਾ ਹੋ ਜਾਏਗਾ, ਡੱਕਾ ਨਹੀਂ ਟੁੱਟੇਗਾ ਫਿਰ ਬਾਰ-ਬਾਰ। ਭਗਤ ਫਰੀਦ ਸਾਹਿਬ ਦੇ ਅੱਖਾਂ 'ਚ ਬੈਰਾਗ ਦਾ ਜਲ ਆ ਗਿਆ। ਮਨ 'ਚ ਸੋਚਣ ਲੱਗੇ, ਉਹ ਭਲਿਆ, ਗੁਰੂ ਦੇ ਦਰਬਾਰ 'ਚ, ਅੱਲਾਹ ਤਾਲਾ ਦੇ ਦਰਗਾਹ ਦੇ ਵਿੱਚ ਤਾਂ ਆਕੜ ਵਾਲਾ ਸਫਾ ਵੀ ਪ੍ਰਵਾਨ ਨਹੀਂ ਹੈ, ਤੂੰ ਮਨ ਚੱਕੀ ਫਿਰਦਾ ਹੈ ਆਕੜ ਵਾਲਾ। ਆਖੋ ਸਤਨਾਮ ਸ਼੍ਰੀ। ਜਿਹੜੇ ਥਾਂ ਤੇ ਅਸੀਂ ਦਰਬਾਰ 'ਚ ਦਰੀਆਂ ਵਿਛਾਈਆਂ ਨੇ ਨਾ, ਗੱਦੇ ਲੱਗੇ ਹੋਏ ਨੇ, ਅਸੀਂ ਜਿਹੜੀ ਚੀਜ਼ ਕਰੜੀ ਹੋਵੇ ਗੁਰੂ ਦੇ ਦਰਬਾਰ 'ਚ ਨਹੀਂ ਵਿਛਾਉਂਦੇ ਵੀ ਨਹੀਂ, ਸੰਗਤਾਂ ਨੂੰ ਬੈਠਣ ਦੇ 'ਚ ਪ੍ਰੋਬਲਮ ਆਏਗੀ, ਪੈਰ ਸੌਣਗੇ, ਤਕਲੀਫ ਹੋਏਗੀ, ਵੀ ਕੋਈ ਨਰਮ ਜੀ ਮੁਲਾਇਮ ਜੀ ਚੀਜ਼ ਵਿਛਾਓ ਜਿਹਦੇ ਤੇ ਬੈਠਣਾ ਸੌਖਾ ਹੋਵੇ। ਜਦੋਂ ਬੈਠਣ ਵਾਲੀ ਚੀਜ਼ 'ਚ ਆਕੜ ਨਹੀਂ ਗੁਰੂ ਨੂੰ ਚੰਗੀ ਲੱਗਦੀ, ਤੇ ਫਿਰ ਜਿਹੜਾ ਮਨ ਸਤਿਗੁਰੂ ਦੇ ਦਰ ਤੇ ਆਇਆ ਉਹਦੇ 'ਚ ਆਕੜ ਕਿੱਥੋਂ ਚੰਗੀ ਲੱਗਣੀ? ਆਖੋ ਸਤਨਾਮ ਸ਼੍ਰੀ। ਇੱਥੇ ਗੁਰੂ ਘਰਾਂ 'ਚ ਕੱਲੀ ਚੌਧਰ ਨਹੀਂ ਆ ਭਾਈ ਵੀ ਕੱਲੀ ਚੌਧਰ ਕਰ ਲਓ ਜਾ ਕੇ। ਨਹੀਂ ਨਹੀਂ, ਗੁਰੂ ਘਰ 'ਚ ਸੇਵਾ ਦਿੱਤੀ ਹੈ। ਘਰਾਂ 'ਚ ਵੀ ਸੇਵਾ ਦਿੱਤੀ ਸੀ ਸਤਿਗੁਰੂ ਨੇ ਵੀ ਜਦੋਂ ਸਿੱਖ ਸੰਗਤਾਂ ਆਉਣ ਤੇ ਗੁਰੂ ਕਾ ਸਿੱਖ ਸੇਵਾ ਕਰੇ ਸਿੱਖ ਸੰਗਤਾਂ ਦੀ, ਤੇ ਜਦੋਂ ਸੇਵਾ ਕਰੇਗਾ ਮਨ ਸਨਿਮਰ ਹੋਏਗਾ। ਭਗਤ ਫਰੀਦ ਸਾਹਿਬ ਨੇ ਕਿਹਾ ਨਾ, ਫਰੀਦਾ ਥੀਉ ਪਵਾਹੀ ਦਬ, ਜੇ ਸਾਈਂ ਲੋੜੇ ਸਭ, ਇੱਕ ਛਿਜੈ ਬਿਆ ਲਤਾੜੀਐ, ਤਾਂ ਸਾਈਂ ਦੈ ਦਰ ਵਾੜੀਐ। ਇਹਦੀ ਲਤੜ ਕਰਕੇ ਨਾ ਚੰਗੀ ਤਰ੍ਹਾਂ ਜੇ ਦੱਬ ਦੀ ਤਰ੍ਹਾਂ ਪ੍ਰਵਾਨ ਹੋਣਾ ਚਾਹੁੰਦਾ ਗੁਰੂ ਦੇ ਦਰਬਾਰ 'ਚ, ਤਾਂ ਆਪਣੇ ਮਨ ਨੂੰ ਪਹਿਲਾਂ ਲਤੜ ਕਰ ਲੈ। ਇੱਕ ਛਿੱਜੈ, ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਜੁੜਿਆ ਹੋਇਆ ਨਾ, ਕਾਮਨਾ ਦੇ ਨਾਲ ਜੁੜਿਆ ਹੋਇਆ, ਕ੍ਰੋਧ ਨਾਲ ਜੁੜਿਆ ਹੋਇਆ, ਲੋਭ ਮੋਹ ਅਹੰਕਾਰ ਨਾਲ, ਜਾਤ ਪਾਤ ਨਾਲ, ਅਮੀਰੀ ਗਰੀਬੀ ਦੇ ਭੇਦਭਾਵ ਨਾਲ, ਬਹੁਤ ਚੀਜ਼ਾਂ ਨਾਲ ਜੁੜਿਆ ਹੋਇਆ ਮਨ ਸਾਡਾ। ਆਖੋ ਸਤਨਾਮ ਸ਼੍ਰੀ। ਇਹਨਾਂ ਚੀਜ਼ਾਂ ਨਾਲੋਂ ਵੱਖਰਾ ਕਰ। ਬਿਆ ਲਤਾੜੀਐ, ਫੇਰ ਇਹਦੀ ਲਤੜ ਕਰ ਲੈ ਵੀ ਇਹਦਾ ਅਹੰਕਾਰ, ਇਹਦਾ ਘਮੰਡ ਉਹ ਢਿੱਲਾ ਹੋ ਜੇ, ਫੇਰ ਤਾਂ ਸਾਈਂ ਦੈ ਦਰ ਵਾੜੀਐ। ਇੰਜ ਹੋ ਕੇ ਆਏ ਨੇ ਗੁਰੂ ਦੇ ਦਰਬਾਰ 'ਚ ਨਿਮਾਣੇ।
ਕਿਉਂਕਿ ਦਰ ਹੀ ਐਸਾ ਭਾਈ, ਹਰ ਜੀਉ ਨਿਮਾਣਿਆ ਤੂੰ ਮਾਣ, ਨਿਚੀਜਿਆ ਚੀਜ਼ ਕਰੇ ਮੇਰਾ ਗੋਬਿੰਦ ਤੇਰੀ ਕੁਦਰਤ ਕਉ ਕੁਰਬਾਨ। ਨਿਮਾਣਿਆਂ ਨੂੰ ਮਾਣ ਦਿੰਦਾ ਭਾਈ ਇਹ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਅਹੰਕਾਰੀਆਂ ਤੇ ਨਿੰਦਕਾਂ ਦੇ ਵੱਲ ਗੁਰੂ ਦੀ ਹਮੇਸ਼ਾ ਪਿੱਠ ਰਹਿੰਦੀ ਹੈ, ਹਮੇਸ਼ਾ। ਨਾਮਦੇਉ ਮੁਖ ਲਾਇਆ, ਸਿਨਿਮਰ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਾਉਂਦਾ। ਜੋ ਸਰਣ ਆਵੈ ਨੀਵਾਂ ਹੋ ਕੇ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਸੁਭਾਅ ਹੈ ਗੁਰੂ ਦਾ ਭਾਈ ਕਿ ਨਿਮਾਣੇ ਹੋ ਕੇ ਆਇਆਂ ਨੂੰ ਆਪਣੇ ਗਲ ਨਾਲ ਲਾਉਂਦਾ ਹੈ ਸਤਿਗੁਰੂ।